ਸਾਨੂੰ ਸੰਦੇਸ਼ ਦਿੱਤਾ ਭਾਈ ਸੰਜੂ ਨੇ ਤੇ ਅਸੀਂ ਇਹ ਜਗ੍ਹਾ ਪਹੁੰਚੇ ਹਾਂ। ਹਾਲੇਲੂਇਆ। ਅੱਜ ਅਸੀਂ ਜੋ ਹਜ਼ੂਰੀ ਵਿੱਚ ਆਏ ਹਾਂ, ਖਾਲੀ ਨਹੀਂ ਜਾਣਾ, ਕੁਝ ਲੈ ਕੇ ਜ਼ਰੂਰ ਜਾਣਾ ਹੈ। ਹਾਲੇਲੂਇਆ। ਪਰਮੇਸ਼ਰ ਦਾ ਵਚਨ ਵੀ ਦੱਸਦਾ ਹੈ। ਅਸੀਂ ਇੱਕ ਆਇਤ ਪੜ੍ਹਾਂਗੇ ਪਹਿਲੇ ਨੰਬਰ ਤੇ, ਇਬਰਾਨੀਆਂ ਉਹਦੀ 13 ਦੀ ਔਰ 5 ਅਧਿਆਇ ਪੜ੍ਹਾਂਗੇ।
ਤੁਸੀਂ ਮਾਇਆ ਦੇ ਲੋਭ ਤੋਂ ਰਹਿੰਦੇ ਹੋ, ਜੋ ਕੁਝ ਤੁਹਾਡੇ ਕੋਲ ਉਸ ਤੇ ਸਬਰ ਕਰੋ।
ਹਾਲੇਲੂਇਆ। ਪ੍ਰਭੂ ਯੀਸ਼ੂ ਮਸੀਹ ਕੀ ਜੈ। ਪਹਿਲਾ ਨੰਬਰ ਨੋਟ ਕਰ ਲਓ। ਕਹਿੰਦਾ ਤੁਸੀਂ ਮਾਇਆ ਦੇ ਲੋਭ ਤੋਂ ਦੂਰ ਰਹੋ। ਪਹਿਲਾ ਨੰਬਰ, ਜਿਹੜਾ ਮਾਇਆ ਦਾ ਲੋਭ ਹੈ, ਉਹ ਸਾਨੂੰ ਪਰਮੇਸ਼ਰ ਤੋਂ ਦੂਰ ਕਰ ਦਿੰਦਾ ਹੈ। ਦੂਜਾ ਨੰਬਰ, ਜਿਹੜਾ ਪੈਸੇ ਦਾ ਲੋਭ ਹੈ, ਉਹ ਸਾਨੂੰ ਭੈਣਾਂ ਤੋਂ, ਭਾਈਆਂ ਤੋਂ, ਯਾਰ ਮਿੱਤਰਾਂ ਤੋਂ, ਦੋਸਤਾਂ ਤੋਂ ਵੀ ਵੱਖੋ ਵੱਖ ਕਰ ਦਿੰਦਾ ਹੈ। ਹਾਲੇਲੂਇਆ। ਪਰਮੇਸ਼ਰ ਦਾ ਕਲਾਮ ਦੱਸ ਕੇ ਗਿਆ, ਕਹਿੰਦਾ ਤੁਸੀਂ ਮਾਇਆ ਦੇ ਲੋਭ ਤੋਂ ਦੂਰ ਰਹੋ। ਹਾਲੇਲੂਇਆ। ਅੱਜ ਅਸੀਂ ਜੇ ਮਾਇਆ ਦੇ ਲੋਭ ਤੋਂ ਬਚਣਾ ਚਾਹੁੰਦੇ ਹਾਂ ਤੇ ਅੱਜ ਸਾਨੂੰ ਕੀ ਚੀਜ਼ ਦੀ ਜ਼ਰੂਰਤ ਹੈ? ਕੀ ਚੀਜ਼ ਦੀ ਜ਼ਰੂਰਤ ਹੈ? ਖੁਦਾ ਦੇ ਅੱਗੇ ਸਾਨੂੰ ਪ੍ਰਾਰਥਨਾ ਕਰਨ ਦੀ ਜ਼ਰੂਰਤ ਹੈ। ਸਾਡਾ ਰਿਸ਼ਤਾ ਇੱਕੋ ਹੀ ਹੋਣਾ ਚਾਹੀਦਾ ਹੈ ਪਰਮੇਸ਼ਰ ਦੇ ਨਾਲ। ਪਰਮੇਸ਼ਰ ਦਾ ਕਲਾਮ ਦੱਸਦਾ ਹੈ, ਇੱਕ ਨੌਕਰ ਦੋ ਮਾਲਕਾਂ ਦੀ ਸੇਵਾ ਨਹੀਂ ਕਰ ਸਕਦਾ। ਹਾਲੇਲੂਇਆ। ਲੇਕਿਨ ਔਰ ਮੈਂ ਤੁਹਾਨੂੰ ਕੀ ਦੱਸ ਕੇ ਗਿਆ? ਪਹਿਲਾ ਮਾਇਆ ਦੇ ਲੋਭ ਤੋਂ ਦੂਰ ਰਹੋ, ਕਿਉਂ ਮਾਇਆ ਦਾ ਲੋਭ ਸਾਨੂੰ ਪਰਮੇਸ਼ਰ ਤੋਂ ਦੂਰ ਕਰ ਦਿੰਦਾ ਹੈ। ਦੂਜਾ ਨੰਬਰ, ਮਾਇਆ ਦਾ ਜਿਹੜਾ ਲੋਭ ਹੈ, ਪੈਸੇ ਦਾ ਲੋਭ ਹੈ, ਉਹ ਸਾਨੂੰ ਭੈਣਾਂ ਤੋਂ, ਭਰਾਵਾਂ ਤੋਂ, ਰਿਸ਼ਤੇਦਾਰਾਂ ਤੋਂ ਸਾਨੂੰ ਵੱਖੋ ਵੱਖ ਕਰ ਦਿੰਦਾ ਹੈ। ਤੇ ਪਰਮੇਸ਼ਰ ਦਾ ਕਲਾਮ ਦੱਸਦਾ ਹੈ, ਇੱਕ ਨੌਕਰ ਦੋ ਮਾਲਕਾਂ ਦੀ ਸੇਵਾ ਨਹੀਂ ਕਰ ਸਕਦਾ, ਜਾਂ ਪਰਮੇਸ਼ਰ ਦੀ ਤੇ ਜਾਂ ਪੈਸੇ ਦੀ। ਹਾਲੇਲੂਇਆ। ਅੱਜ ਜੇ ਅਸੀਂ ਇਹ ਦੇਖਣਾ ਚਾਹੁੰਦੇ ਹਾਂ ਬਈ ਅਸੀਂ ਪੈਸੇ ਦੀ ਸੇਵਾ ਕਰਨਾ ਚਾਹੁੰਦੇ ਹਾਂ ਜਾਂ ਪਰਮੇਸ਼ਰ ਦੇ ਪਿੱਛੇ ਚੱਲਣਾ ਚਾਹੁੰਦੇ ਹਾਂ। ਜੇ ਤੁਹਾਡਾ ਅੱਜ ਰਿਸ਼ਤਾ ਇੱਕ ਪੈਸੇ ਦੇ ਨਾਲ ਹੈ, ਜੇ ਪੈਸੇ ਦਾ ਮੋਹ ਤੁਹਾਡੇ ਜੀਵਨ ਵਿੱਚ ਹੈ, ਤੇ ਤੁਹਾਡੇ ਜੀਵਨ ਵਿੱਚ ਪਰਮੇਸ਼ਰ ਦਾ ਪਿਆਰ ਨਹੀਂ ਹੈ। ਦੂਜਾ ਨੰਬਰ ਕੀ ਦੱਸ ਕੇ ਗਿਆ? ਕਹਿੰਦਾ, ਜੋ ਕੁਝ ਤੁਹਾਡੇ ਕੋਲ ਹੈ, ਉਹਦੇ ਵਿੱਚ ਤੁਸੀਂ ਖੁਸ਼ ਤੇ ਆਨੰਦ ਰਹੋ। ਜੇ ਅੱਜ ਪਰਮੇਸ਼ਰ ਨੇ ਇਹ ਨਾ ਦੇਖੋ ਭਈ ਉਹਦਾ ਮਹਿਲ ਪਾਇਆ ਹੈ, ਉਹਦਾ ਮਹਿਲ ਕਿਤੇ ਮੇਰਾ ਮਹਿਲ ਬਣ ਜਾਏ, ਲੇਕਿਨ ਇਹ ਸਾਡੀ ਕਦੀ ਵੀ ਸੋਚ ਨਹੀਂ ਹੋਣੀ ਚਾਹੀਦੀ। ਗੋਡ ਅੱਗੇ ਪ੍ਰਾਰਥਨਾ ਕਰੋ, ਪਰਮੇਸ਼ਰ ਅੱਗੇ ਦੁਆ ਕਰੋ, ਪਰਮੇਸ਼ਰ, ਜੋ ਮੇਰੇ ਗੁਆਂਢੀ ਹੈ, ਜੋ ਮੇਰਾ ਰਿਸ਼ਤੇਦਾਰ ਹੈ, ਭਈ ਉਹਨੂੰ ਹੋਰ ਵੀ ਅੱਗੇ ਬਣਾਉਣ ਵਾਲਾ, ਅੱਗੇ ਵਧਾਉਣ ਵਾਲਾ ਬਣਾ, ਪਰਮੇਸ਼ਰ ਉਹਨੂੰ ਬਰਕਤ ਦੇ। ਕਿਸੇ ਦੀ ਵੀ ਚੀਜ਼ ਦੀ ਜਲਨ ਨਹੀਂ ਕਰਨੀ। ਕਿਉਂ ਕਲਾਮ ਦੱਸ ਕੇ ਗਿਆ, ਕਹਿੰਦਾ ਤੁਸੀਂ ਮਾਇਆ ਦੇ ਲੋਭ ਤੋਂ ਦੂਰ ਰਹੋ। ਦੂਜਾ ਪੁਆਇੰਟ ਕਹਿੰਦਾ, ਜੋ ਕੁਝ ਤੁਹਾਡੇ ਕੋਲ ਹੈ, ਉਹਦੇ ਵਿੱਚ ਹੀ ਤੁਸੀਂ ਖੁਸ਼ ਤੇ ਆਨੰਦ ਰਹੋ। ਲੇਕਿਨ ਜੇ ਅੱਜ ਕਈ ਵਾਰੀ ਅਸੀਂ ਸੋਚਦੇ ਆ ਭਈ, ਕਈ ਵਾਰੀ ਕਹੀਏ ਭਈ ਸੰਗਤ ਦਾ ਜਾਣਾ ਹੈ, ਅਸੀਂ ਸਿੱਧਾ ਕਹਿਣਾ, ਨਾ ਪਾਸਟਰ ਜੀ, ਅੱਜ ਤਾਂ ਮੇਰੇ ਕੋਲ ਖਰਚਾ ਹੈ ਨਹੀਂ, ਇੱਕ ਵੀ ਰੁਪਈਆ ਨਹੀਂ ਹੈ। ਜਾਂ ਭਾਵੇਂ ਕਰੋੜ ਰੁਪਈਆ, ਲੱਖ ਰੁਪਈਆ ਉਹਦੇ ਕੋਲ ਪਿਆ ਹੋਵੇ, ਔਰ ਫਿਰ ਵੀ ਉਹਨੇ ਕਹਿਣਾ ਮੇਰੇ ਕੋਲ ਤਾਂ ਕੁਝ ਵੀ ਹੈ ਨਹੀਂ। ਤੇ ਲੇਕਿਨ ਕਲਾਮ ਦੱਸਦਾ ਹੈ, ਕਹਿੰਦਾ ਜੋ ਕੁ ਤੂੰ ਬੋਲੇਗਾ ਤੇ ਉਸੇ ਤੇਰੇ ਲਈ ਕੀਤਾ ਜਾਏਗਾ। ਜੇ ਅੱਜ ਅਸੀਂ ਕਹਾਂਗੇ ਭਈ ਮੈਂ ਗਰੀਬ ਹਾਂ, ਤੇ ਫਿਰ ਤੁਸੀਂ ਗਰੀਬ ਹੀ ਹੋ ਜਾਓਗੇ। ਪਰਮੇਸ਼ਰ ਦੇ ਬੱਚੇ, ਪਰਮੇਸ਼ਰ ਦੀਆਂ ਬੇਟੀਆਂ, ਬੇਟੇ, ਉਹ ਪਰਮੇਸ਼ਰ ਦੇ ਵਿੱਚ ਕੋਈ ਗਰੀਬ ਨਹੀਂ। ਅਸੀਂ ਇੱਕ ਰਾਜੇ ਦੇ ਪੁੱਤਰ ਹਾਂ, ਤੇ ਜਿਸ ਤਰ੍ਹਾਂ ਰਾਜਾ ਦੇ ਪੁੱਤਰ ਇੱਕ ਜਿਵੇਂ ਰਾਜਾ ਹੈ, ਤੇ ਅਸੀਂ ਵੀ ਇੱਕ ਰਾਜੇ ਹਾਂ। ਹਾਲੇਲੂਇਆ। ਸਾਡਾ ਰਿਸ਼ਤਾ ਸੰਸਾਰ ਦੇ ਨਾਲ ਨਹੀਂ ਹੋਣਾ ਚਾਹੀਦਾ, ਸਾਡਾ ਰਿਸ਼ਤਾ ਇੱਕੋ ਪਰਮੇਸ਼ਰ ਦੇ ਨਾਲ ਹੋਣਾ ਚਾਹੀਦਾ ਹੈ।
ਜੋ ਕੁਝ ਤੇਰੇ ਕੋਲ ਹੈ, ਕਹਿੰਦਾ ਉਹਦੇ ਵਿੱਚ ਹੀ ਤੂੰ ਖੁਸ਼ ਰਹੇ। ਤੁਸੀਂ ਦੇਖਦੇ ਹੋ, ਪਰਮੇਸ਼ਰ ਦੇ ਬਚਨ ਵਿੱਚ ਲਿਖਿਆ ਹੈ, ਇੱਕ ਲਾਜ਼ਰ ਸੀ ਜਿਹੜਾ ਦੁਖੀਆ ਸੀ ਤੇ ਇੱਕ ਜਿਹੜਾ ਧਨੀ ਮਨੁੱਖ ਸੀ। ਹੁਣ ਧਨੀ ਸੀ ਜਿਹੜਾ, ਉਹਦੇ ਕੋਲ ਬੜਾ ਧਨ ਸੀ, ਬੜਾ ਪੈਸਾ ਸੀ, ਬੜੀ ਐਸ਼ ਕੀਤੀ, ਬੜੇ ਚੰਗੇ ਚੰਗੇ ਕੱਪੜੇ ਪਾਉਂਦਾ ਸੀ, ਚੰਗਾ ਚੰਗਾ ਭੋਜਨ ਕਰਦਾ ਸੀ, ਸੱਤ ਸੱਤ ਰਾਣੀਆਂ ਨੂੰ ਆਪਣੇ ਪਿੱਛੇ ਰੱਖਦਾ ਸੀ। ਲੇਕਿਨ ਲਾਜ਼ਰ ਨੇ ਉਹਨੂੰ ਬਹੁਤ ਸਮਝਾਇਆ ਪਰਮੇਸ਼ਰ ਦੇ ਬਾਰੇ, ਭਈ ਆਪਣੇ ਪਾਪਾਂ ਤੋਂ ਤੋਬਾ ਕਰ, ਸਵਰਗ ਦਾ ਰਾਜ ਨੇੜੇ ਹੈ, ਇਸ ਮਾਇਆ ਦੇ ਮੋਹ ਤੋਂ, ਪਿਆਰ ਤੋਂ ਬਚ। ਲੇਕਿਨ ਉਸਨੇ ਕੀ ਕੀਤਾ? ਉਹਦੀ ਗੱਲ ਉੱਤੇ ਧਿਆਨ ਨਹੀਂ ਦਿੱਤਾ। ਲੇਕਿਨ ਜਿਹੜਾ ਲਾਜ਼ਰ ਸੀ, ਭਾਵੇਂ ਉਹਦੇ ਕੋਲ ਰਹਿਣ ਲਈ ਘਰ ਨਹੀਂ ਸੀ, ਸਿਰ ਉੱਤੇ ਛੱਤ ਨਹੀਂ ਸੀ, ਖਾਣ ਲਈ ਰੋਟੀ ਨਹੀਂ ਸੀ, ਫਿਰ ਵੀ ਉਹ ਝੂਠ ਮੂਠ ਖਾ ਕੇ ਉਹ ਪਰਮੇਸ਼ਰ ਦਾ ਧੰਨਵਾਦ ਕਰਦਾ ਸੀ ਤੇ ਉਹਦੇ ਵਿੱਚ ਹੀ ਖੁਸ਼ ਤੇ ਆਨੰਦ ਰਹਿੰਦਾ ਸੀ। ਹਾਲੇਲੂਇਆ। ਉਹਦੇ ਵਿੱਚ ਹੀ ਵਫਾਦਾਰ ਰਹਿੰਦਾ ਸੀ। ਕਹਿੰਦਾ, ਪਰਮੇਸ਼ਰ, ਮੈਂ ਤੇਰਾ ਧੰਨਵਾਦ ਕਰਦਾ ਹਾਂ ਜੋ ਅੱਜ ਦੀ ਰੋਟੀ ਤੈਨੇ ਮੈਨੂੰ ਖਾਣ ਲਈ ਦਿੱਤੀ ਹੈ। ਸਾਡੇ ਕੋਲ ਤਾਂ ਭਾਵੇਂ ਹਜ਼ਾਰੋਂ ਪੈਸਾ ਵੀ ਹੋਵੇ, ਫਿਰ ਵੀ ਅਸੀਂ ਸੱਚੇ ਦਿਲ ਤੋਂ ਪਰਮੇਸ਼ਰ ਦਾ ਧੰਨਵਾਦ ਨਹੀਂ ਕਰਦੇ। ਅਸੀਂ ਕਹਿੰਦੇ ਹਾਂ ਭਈ ਮੇਰੇ ਕੋਲ ਤਾਂ ਕੁਛ ਨਹੀਂ, ਇੱਕ ਵੀ ਪੈਸਾ ਨਹੀਂ ਹੈ। ਔਰ ਪਹਿਲਾ ਪੁਆਇੰਟ ਕੀ ਦੱਸ ਕੇ ਗਿਆ? ਕਹਿੰਦਾ, ਮਾਇਆ ਦੇ ਲੋਭ ਤੋਂ ਦੂਰ ਰਹੋ। ਦੂਜਾ ਪੁਆਇੰਟ, ਜੋ ਕੁਝ ਤੁਹਾਡੇ ਕੋਲ ਹੈ ਉਹਦੇ ਵਿੱਚ ਤੁਸੀਂ ਖੁਸ਼ ਰਹੋ। ਆਨੰਦ। ਜੇ ਅੱਜ ਪਰਮੇਸ਼ਰ ਨੇ ਸਾਨੂੰ ਦੋ ਟਾਈਮ ਦੀ ਰੋਟੀ ਦਿੱਤੀ ਏ, ਅਸੀਂ ਪਰਮੇਸ਼ਰ ਦਾ ਧੰਨਵਾਦ ਕਰੀਏ, ਪਰਮੇਸ਼ਰ ਦਾ ਸ਼ੁਕਰ ਕਰੀਏ, ਪਰਮੇਸ਼ਰ, ਮੈਂ ਤੇਰਾ ਧੰਨਵਾਦ ਕਰਦਾ, ਅੱਜ ਦੀ ਰੋਟੀ ਤੈਨੇ ਮੈਨੂੰ ਖਾਣ ਲਈ ਦਿੱਤੀ ਹੈ। ਉਸ ਘੜੀ ਨੂੰ, ਉਸ ਸਮੇਂ ਨੂੰ ਨਹੀਂ ਜਾਣਦੇ ਜਦੋਂ ਯੀਸ਼ੂ ਮਸੀਹ ਸੰਸਾਰ ਉੱਤੇ ਆਏਗਾ, ਜੋ ਆਪਣੇ ਆਪ ਨੂੰ ਤਿਆਰ ਕੀਤਾ ਹੈ ਔਰ ਉਹਨੂੰ ਉਠਾ ਕੇ ਨਾਲ ਆਪਣੇ ਲੈ ਜਾਏਗਾ। ਹਾਲੇਲੂਇਆ। ਨਹੀਂ ਤਾਂ ਅਸੀਂ ਇੱਥੇ ਦੀ ਇੱਥੇ ਲਟਕਦੇ ਰਵਾਂਗੇ। ਰੋਜ਼ ਅਸੀਂ ਪਾਪ ਕਰਦੇ ਹਾਂ, ਰੋਜ਼ ਗਲਤੀਆਂ ਕਰਦੇ ਹਾਂ। ਜਦੋਂ ਅਸੀਂ ਗਲਤੀ ਲੈ ਕੇ, ਪਾਪ ਲੈ ਕੇ ਸੌਂ ਜਾਂਦੇ ਹਾਂ, ਸੌਣ ਤੋਂ ਪਹਿਲਾਂ ਗੌਡ ਦੇ ਅੱਗੇ ਪ੍ਰਾਰਥਨਾ ਕਰੋ, ਪਰਮੇਸ਼ਰ ਦੇ ਅੱਗੇ ਦੁਆ ਕਰੋ, ਪਰਮੇਸ਼ਰ, ਤੈਨੇ ਸਾਰੀ ਦਿਨ ਸੰਭਾਲਿਆ, ਹੁਣ ਪੂਰੀ ਸਾਰੀ ਰਾਤ ਸੰਭਾਲ ਕੇ ਰੱਖਣਾ। ਜੋ ਵੀ ਮੇਰੇ ਤੋਂ ਅਣਜਾਣੇ ਵਿੱਚ ਜਾਣ ਬੁੱਝ ਕੇ ਕਿਸੇ ਵੀ ਤਰ੍ਹਾਂ ਦੀ ਗਲਤੀ ਹੋਈ ਹੈ, ਪਾਪ ਹੋਇਆ ਹੈ, ਤੇ ਤੂੰ ਮੈਨੂੰ ਮਾਫ ਕਰ। ਹਾਲੇਲੂਇਆ। ਜਦੋਂ ਅਸੀਂ ਖੁਦਾ ਦੇ ਅੱਗੇ, ਗੌਡ ਅੱਗੇ ਇਸੇ ਤਰ੍ਹਾਂ ਪ੍ਰਾਰਥਨਾ ਕਰਕੇ ਜਦੋਂ ਸੋਵਾਂਗੇ ਤੇ ਪਰਮੇਸ਼ਰ ਸਾਡੇ ਹਰ ਪਾਪਾਂ ਨੂੰ ਮਾਫ ਕਰੇਗਾ। ਹਾਲੇਲੂਇਆ।
ਔਰ ਤੀਜਾ ਪੁਆਇੰਟ, ਹਾਂਜੀ, ਪੜ੍ਹੀਏ।
ਕਿਉਂ ਜੋ ਉਸਨੇ ਆਖਿਆ ਹੈ, ਮੈਂ ਕਦੇ ਛੱਡਾਂਗਾ ਨਾ ਕਦੇ ਤਿਆਗਾਂਗਾ।
ਪਰਮੇਸ਼ਰ ਨੇ ਆਖਿਆ ਕਿ ਨਾ ਮੈਂ ਤੈਨੂੰ ਛੱਡਾਂਗਾ ਤੇ ਨਾ ਮੈਂ ਤੈਨੂੰ ਤਿਆਗਾਂਗਾ। ਅਸੀਂ ਭਾਵੇਂ ਜਿੰਨਾ ਵੀ ਛੱਡ ਜਾਈਏ, ਅਸੀਂ ਕਹੀਏ ਭਈ ਮੈਂ ਯੀਸ਼ੂ ਮਸੀਹ ਨੂੰ ਛੱਡ ਦਿੱਤਾ ਹੈ, ਮੈਂ ਮੰਨਣਾ ਬੰਦ ਕਰ ਦਿੱਤਾ ਹੈ, ਲੇਕਿਨ ਕਲਾਮ ਦੱਸ ਰਿਹਾ ਹੈ ਕਿ ਨਾ ਮੈਂ ਤੈਨੂੰ ਛੱਡਾਂਗਾ, ਨਾ ਮੈਂ ਤੈਨੂੰ ਤਿਆਗਾਂਗਾ, ਕਹਿੰਦਾ ਅੰਤ ਤੋਂ ਅੰਤ ਤੇਰੇ ਮੈਂ ਨਾਲ ਹਾਂ। ਹਾਲੇਲੂਇਆ। ਇੱਥੇ ਤੁਸੀਂ ਛੱਡ ਦੋਗੇ ਤੇ ਲੇਕਿਨ ਜਾਣਾ ਪਊ ਸਾਨੂੰ ਪਰਮੇਸ਼ਰ ਕੋਲ ਹੀ ਇੱਕ ਦਿਨ। ਲੇਖਾ ਸਾਡਾ ਖੁਦਾ ਨੇ ਲੈਣਾ ਹੈ। ਇੱਥੇ ਤਾਂ ਜੇ ਮਾੜੀ ਕੁ ਪਰੇਸ਼ਾਨੀ ਆ ਗਈ, ਦੁੱਖ ਆ ਗਿਆ, ਕਣੀ ਉੱਧਰ ਭੱਜ ਗਏ, ਉੱਧਰ ਭੱਜ ਗਏ, ਲੇਕਿਨ ਉੱਤੇ ਨਾ ਤਾਂ ਭੱਜਣ ਜਾਏਗਾ ਤੇ ਨਾ ਸਾਡੇ ਤੋਂ ਭੱਜਿਆ ਜਾਏਗਾ। ਮੈਂ ਤੁਹਾਨੂੰ ਲਾਜ਼ਰ ਦੇ ਬਾਰੇ ਦੱਸ ਕੇ ਗਿਆ, ਦੁਖੀ, ਲੇਕਿਨ ਉਹਦੇ ਰਹਿਣ ਲਈ ਛੱਤ ਨਹੀਂ ਸੀ ਭਾਵੇਂ, ਲੇਕਿਨ ਫੇਰ ਵੀ ਉਹ ਜੂਠ ਮੂਠ ਖਾ ਕੇ ਖੁਦਾ ਦਾ ਧੰਨਵਾਦ ਕਰਦਾ ਸੀ, ਸਿਮਰਨ ਕਰਦਾ ਸੀ। ਜਿਸ ਦਿਨ ਉਹਦੀ ਸੰਸਾਰ ਤੋਂ ਮੁਕਤੀ ਹੋਈ, ਪਰਮੇਸ਼ਰ ਦੇ ਦੂਤਾਂ ਨੇ ਉਹਦੀ ਬਾਡੀ ਨੂੰ ਸੰਭਾਲਿਆ ਔਰ ਉਹਦੀ ਰੂਹ ਔਰ ਆਤਮਾ ਅਬਰਾਹਮ ਦੀ ਬੁੱਕਲ ਦੇ ਵਿੱਚ ਚਲੀ ਗਈ। ਹਾਲੇਲੂਇਆ, ਸਵਰਗ ਵਿੱਚ। ਲੇਕਿਨ ਜਿਸ ਦਿਨ ਉਹ ਧਨੀ ਦੀ ਮੁਕਤੀ ਹੋਈ ਸੰਸਾਰ ਤੋਂ, ਬੜੇ ਆਦਰ ਦੇ ਨਾਲ ਸੰਸਕਾਰ ਕੀਤਾ, ਚੰਨਣ ਦੀਆਂ ਲੱਕੜੀਆਂ ਦੇ ਨਾਲ, ਬੜੇ ਵਾਜਿਆਂ ਸਾਜ਼ਾਂ ਦੇ ਨਾਲ, ਢੋਲ ਢਮੱਕੇ ਦੇ ਨਾਲ ਸੰਸਕਾਰ ਜਦੋਂ ਉਹਦਾ ਕਰ ਦਿੱਤਾ, ਤੇ ਲੇਕਿਨ ਕਿੱਥੇ ਗਿਆ? ਨਰਕ ਦੀ ਅੱਗ ਦੇ ਵਿੱਚ। ਅਬਰਾਹਮ ਦੇ ਕੋਲ ਬੁੱਕਲ ਦੇ ਵਿੱਚ ਜਦੋਂ ਲਾਜ਼ਰ ਨੂੰ ਦੇਖ ਰਿਹਾ ਤੇ ਥੱਲੇ ਵੀ ਦੇਖ ਰਿਹਾ ਹੈ। ਪਰਮੇਸ਼ਰ ਦਾ ਬਚਨ ਦੱਸਦਾ ਹੈ, ਪਰਮੇਸ਼ਰ ਨੂੰ ਆਖ ਰਿਹਾ, ਕਹਿੰਦਾ, ਹੇ ਪਰਮੇਸ਼ਰ, ਕਹਿੰਦਾ, ਮੇਰੀ ਜੀਭ ਬੜੀ ਮੱਚਦੀ ਜਾਂਦੀ ਹੈ, ਸੜਦੀ ਜਾਂਦੀ ਹੈ। ਕਹਿੰਦਾ, ਲਾਜ਼ਰ ਨੂੰ ਆਖ, ਇੱਕ ਪੋਟਾ ਉਂਗਲ ਦਾ ਭੇ ਕੇ ਮੇਰੀ ਜੀਭ ਉੱਤੇ ਰੱਖਦਾ ਹੈ। ਕੋਈ ਸਮਾਂ ਹੋਵੇਗਾ ਕਿ ਉਹ ਲਾਜ਼ਰ ਦੇ ਹੱਥਾਂ ਨੂੰ, ਜ਼ਖਮਾਂ ਨੂੰ ਕੁੱਤੇ ਚੱਟਦੇ ਸੀ। ਕਈ ਐਸਾ ਸਮਾਂ ਹੋਵੇਗਾ ਭਈ ਉਹ ਰਾਜਾ ਕਈ ਵਾਰੀ ਨੱਕ ਮੁੰਦ ਮੁੰਦ ਕੇ ਉਹਦੇ ਕੋਲ ਦੀ ਲੰਘਦਾ ਹੋਣਾ ਹੈ, ਲੇਕਿਨ ਅੱਜ ਉਹ ਸਮਾਂ ਦੇ ਵਿੱਚ ਵੀ ਕਹਿ ਰਿਹਾ ਹੈ, ਕਹਿੰਦਾ, ਇੱਕ ਉਂਗਲ ਦਾ ਪੋਟਾ ਭੇ ਕੇ ਮੇਰੀ ਜੀਭ ਉੱਤੇ ਰੱਖਦਾ ਹੈ। ਹਾਲੇਲੂਇਆ। ਪਰਮੇਸ਼ਰ ਨੇ ਆਖਿਆ, ਕਹਿੰਦਾ, ਨਾ ਤਾਂ ਤੂੰ ਸਾਡੇ ਕੋਲ ਆ ਸਕਦਾ ਹੈ ਤੇ ਨਾ ਅਸੀਂ ਤੇਰੇ ਕੋਲ ਆ ਸਕਦੇ ਹਾਂ। ਕਹਿੰਦਾ, ਤੁਹਾਡੇ ਤੇ ਸਾਡੇ ਵਿੱਚ ਇੱਕ ਬਹੁਤ ਵੱਡਾ ਖਾਡਾ ਹੈ। ਤੇ ਪਰਮੇਸ਼ਰ ਦਾ ਬਚਨ ਦੱਸਦਾ, ਔਰ ਕੀ ਹੋਇਆ? ਉਹ ਕੀ ਕਹਿ ਰਿਹਾ? ਕਹਿੰਦਾ, ਹੇ ਪਰਮੇਸ਼ਰ, ਕਹਿੰਦਾ, ਪੰਜ ਮੇਰੇ ਭਰਾ ਹੋਰ ਵੀ ਏ, ਕਹਿੰਦਾ, ਉਹ ਵੀ ਮੇਰੇ ਵਾਂਗੂ ਲਾਲਚੀ, ਘਮੰਡੀ, ਲੋਭੀ, ਮਾਇਆ ਦੇ ਸਵਾਦੀ ਹਨ। ਕਹਿੰਦਾ, ਲਾਜ਼ਰ ਨੂੰ ਘੱਲ ਤੇ ਬਈ ਉਹਨਾਂ ਨੂੰ ਜਾ ਕੇ ਬਚਨ ਦੱਸੇ ਤੇ ਉਹ ਬਈ ਬਚ ਜਾਣ, ਇਹ ਨਾ ਹੋਵੇ ਕਿਤੇ ਮੇਰੇ ਤਰ੍ਹਾਂ ਉਹ ਵੀ ਨਾਸ ਹੋ ਜਾਣ। ਹਾਲੇਲੂਇਆ। ਅਬਰਾਹਮ ਨੇ ਆਖਿਆ, ਪਰਮੇਸ਼ਰ ਨੇ ਆਖਿਆ, ਕਹਿੰਦੇ ਉੱਥੇ ਮੂਸਾ ਵਰਗੇ ਨਬੀ ਬਹੁਤ ਹਨ, ਜੇ ਬਚ ਸਕੇ ਤੇ ਉਹ ਕਲਾਮ ਨੂੰ ਸੁਣ ਕੇ ਬਚ ਜਾਣਗੇ, ਤੇ ਨਹੀਂ ਤਾਂ ਤੇਰੇ ਵਾਂਗਰ ਉਹ ਵੀ ਨਰਕ ਦੇ ਵਿੱਚ ਸੜ ਜਾਣਗੇ। ਆ ਸਾਡੇ ਕੋਲ ਸਮਾਂ ਹੈ, ਆ ਸਾਡੇ ਕੋਲ ਸਮਾਂ ਹੈ ਇੱਕ ਆਪਣੇ ਪਾਪਾਂ ਤੋਂ ਤੋਬਾ ਕਰਨ ਦਾ, ਇੱਕ ਯੀਸ਼ੂ ਮਸੀਹ ਨੂੰ ਮੁਕਤੀਦਾਤਾ ਗ੍ਰਹਿਣ ਕਰਨ ਦਾ। ਕਿਤੇ ਇਹ ਨਾ ਹੋਵੇ ਇਹ ਸਮਾਂ ਸਾਡੇ ਕੋਲੋਂ ਬਹੁਤ ਦੂਰ ਚਲਾ ਜਾਏ। ਹਾਲੇਲੂਇਆ। ਕਹਿੰਦਾ, ਨਾ ਮੈਂ ਤੈਨੂੰ ਛੱਡਾਂਗਾ ਤੇ ਨਾ ਮੈਂ ਤੈਨੂੰ ਤਿਆਗਾਂਗਾ, ਅੰਤ ਤੋਂ ਅੰਤ ਮੈਂ ਤੇਰੇ ਨਾਲ ਹਾਂ। ਜੀ।
ਇਸ ਕਰਕੇ ਅਸੀਂ ਹੌਸਲੇ ਨਾਲ ਆਖਦੇ ਹਾਂ।
ਬਈ ਇਸ ਕਰਕੇ ਅਸੀਂ ਹੌਸਲੇ ਨਾਲ ਆਖਦੇ ਹਾਂ।
ਪ੍ਰਭੂ ਮੇਰਾ ਸਹਾਇਕ ਹੈ।
ਪਰਮੇਸ਼ਰ ਹੀ ਮੇਰਾ ਸਹਾਰਾ ਹੈ।
ਮੈਂ ਨਾ ਡਰਾਂਗਾ।
ਕਹਿੰਦਾ, ਹੁਣ ਮੈਂ ਨਾ ਡਰਾਂਗਾ।
ਮੇਰਾ ਕੀ ਕਰੇ?
ਜੀ।
ਤੁਸੀਂ ਆਪਣੇ ਆਗੂ ਦੇ ਚੇਤੇ ਰੱਖੋ।
ਹਾਂ।
ਜਿਨ੍ਹਾਂ ਨੇ ਤੁਹਾਨੂੰ ਪਰਮੇਸ਼ਰ ਦਾ ਬਚਨ ਸੁਣਾਇਆ।
ਹਾਲੇਲੂਇਆ। ਚਾਰਵਾਂ ਨੰਬਰ। ਅੱਜ ਭਾਜੀ ਬੋਲ ਕੇ ਗਏ ਭਜਨ। ਪਹਿਲਾਂ ਉਹਨੇ ਅੱਗੇ ਆਖਿਆ, ਕਹਿੰਦਾ ਮੈਨੂੰ ਉਸਤਾਦ ਜੀ ਨੇ ਮੇਰੇ ਲਈ ਦੁਆ ਕੀਤੀ ਤੇ ਅੱਜ ਉਹਦੀਆਂ ਦੁਆਵਾਂ ਦੇ ਦੁਆਰੇ ਮੈਂ ਇਸ ਜਗ੍ਹਾ ਖੜਾ ਕੀਤਾ ਗਿਆ। ਹਾਲੇਲੂਇਆ। ਆਗੂ ਨੂੰ ਕਦੀ ਵੀ ਭੁੱਲਣਾ ਨਹੀਂ ਚਾਹੀਦਾ। ਜੇ ਚਰਚ ਵਿੱਚ ਤੁਸੀਂ ਜਾਂਦੇ ਹੋ, ਜੋ ਵੀ ਤੁਹਾਡਾ ਆਗੂ ਹੈ, ਜੋ ਤੁਹਾਡਾ ਚਰਵਾਹਾ ਹੈ, ਜੋ ਤੁਹਾਡੇ ਲਈ ਦਿਨ ਰਾਤ ਦੁਆਵਾਂ ਕਰਦਾ ਹੈ, ਜੋ ਤੁਹਾਡੇ ਲਈ ਪ੍ਰਾਰਥਨਾ ਕਰਦਾ ਹੈ, ਕਹਿੰਦਾ ਕਲਾਮ ਦੱਸ ਰਿਹਾ ਹੈ, ਕਹਿੰਦਾ ਤੁਸੀਂ ਆਪਣੇ ਆਗੂ ਨੂੰ ਚੇਤੇ ਰੱਖੋ। ਆਗੂ ਕੌਣ ਹੈ? ਪਾਸਟਰ। ਜੇ ਅੱਜ ਅਸੀਂ ਆਗੂ ਨੂੰ ਨਹੀਂ ਚੇਤੇ ਰੱਖਦੇ, ਤੇ ਇਹਦਾ ਮਤਲਬ ਅਸੀਂ ਪਰਮੇਸ਼ਰ ਨੂੰ ਵੀ ਚੇਤੇ ਨਹੀਂ ਰੱਖ ਸਕਦੇ। ਉਹ ਆਗੂ ਜਿਸ ਨੇ ਤੁਹਾਨੂੰ ਖੁਸ਼ਖਬਰੀ ਦਾ ਬਚਨ ਸੁਣਾਇਆ ਹੈ। ਆਗੂ ਦਾ ਮਤਲਬ ਕਲਾਮ ਸਾਨੂੰ ਦੱਸ ਰਿਹਾ ਹੈ, ਪਹਿਲੇ ਨੰਬਰ ਤੇ ਆਪਣੇ ਆਗੂ ਨੂੰ ਚੇਤੇ ਰੱਖੋ। ਕੋਈ ਵੀ ਕੰਮ ਕਰਨ ਤੋਂ ਪਹਿਲਾਂ ਆਪਣੇ ਆਗੂ ਦੀ ਸਲਾਹ ਲਓ। ਪਾਸਟਰ ਸਾਹਿਬ ਜੀ, ਅਸੀਂ ਆਹ ਕੰਮ ਕਰਨਾ ਚਾਹੁੰਦੇ ਆ, ਤੁਸੀਂ ਦੱਸੋ, ਸਲਾਹ ਦਿਓ, ਜਾਂ ਕਰੀਏ ਜਾਂ ਨਾ ਕਰੀਏ। ਜਦੋਂ ਤੁਸੀਂ ਆਪਣੇ ਹਰ ਗੱਲ ਅੱਗੇ ਆਪਣੇ ਆਗੂ ਨੂੰ ਚੇਤੇ ਰੱਖੋਗੇ, ਇਹਦਾ ਮਤਲਬ ਤੁਸੀਂ ਪਰਮੇਸ਼ਰ ਦੀ ਆਗਿਆ ਦੀ ਪਾਲਣਾ ਕਰੋਗੇ। ਹਾਲੇਲੂਇਆ। ਕਦੀ ਵੀ ਆਗੂ ਨੂੰ ਭੁੱਲਣਾ ਨਹੀਂ ਚਾਹੀਦਾ, ਜਾਂ ਛੋਟਾ ਜਾਂ ਵੱਡਾ ਹੈ। ਆਗੂ ਆਗੂ ਹੈ। ਆਗੂ, ਮੇਨ ਆਗੂ ਕਿਹੜਾ ਹੈ? ਜਿਹਨੇ ਤੁਹਾਨੂੰ ਪਹਿਲੇ ਨੰਬਰ ਤੇ ਖੁਸ਼ਖਬਰੀ ਦਾ ਬਚਨ ਸੁਣਾਇਆ, ਜਿਸ ਤੋਂ ਤੁਹਾਡੀ ਤੋਬਾ ਹੋਈ ਹੈ, ਜਿਸ ਤੋਂ ਤੁਹਾਨੇ ਬਪਤਿਸਮਾ ਪਾਇਆ ਹੈ, ਉਹੀਓ ਤੁਹਾਡਾ ਆਗੂਆ ਹੈ। ਹਾਲੇਲੂਇਆ। ਅੱਜ ਬਹੁਤ ਸਾਰੇ ਲੋਕ, ਹੁਣ ਇਹ ਦੇਖੀਏ, ਸੰਸਾਰ ਦੀ ਤੌਰ ਤੇ ਆਪਣੇ ਬਾਪ ਕਿੰਨੇ ਹੁੰਦੇ ਹੈਗੇ? ਬਾਪ ਸਾਡਾ ਇੱਕ ਹੁੰਦਾ ਹੈ। ਜੇ ਅਸੀਂ ਬਾਪ ਦੇ ਹੁੰਦਿਆਂ ਵੀ ਜੇ ਅਸੀਂ ਚਾਚੇ ਨੂੰ ਬਾਪ ਆਖੀਏ ਤੇ ਬਾਪ ਨੂੰ ਕਿੰਨਾ ਬੁਰਾ ਲੱਗੇਗਾ ਵੀ ਹਜੇ ਪੁੱਤਰ ਮੈਂ ਜਿਉਂਦਾ ਹਾਂ, ਮੈਂ ਹਜੇ ਜਿਉਂਦਾ ਹਾਂ, ਤੂੰ ਮੇਰੇ ਹੁੰਦਿਆਂ ਵੀ ਦੂਜੇ ਨੂੰ ਬਾਪ ਬਣਾਈ ਜਾਂਦਾ ਹੈ। ਉਹਨੂੰ ਬੁਰਾ ਲੱਗੇਗਾ। ਇਸੇ ਤਰ੍ਹਾਂ ਆਗੂਆ ਜਿਹਨੇ ਪਹਿਲਾਂ ਤੁਹਾਨੂੰ ਖੁਸ਼ਖਬਰੀ ਦਾ ਬਚਨ ਸੁਣਾਇਆ ਹੈ, ਜਿਹੜਾ ਪਹਿਲਾਂ ਤੁਹਾਡੇ ਘਰੇ ਆ ਕੇ ਜਿਹਨੇ ਤੋਬਾ ਕੀਤੀ ਏ, ਪਾਪਾਂ ਤੋਂ ਇਕਰਾਰ ਕਰਾਇਆ ਹੈ, ਤੁਹਾਨੂੰ ਮੁਕਤੀ ਦਾਤੇ ਦਾ, ਖੁਸ਼ਖਬਰੀ ਦਾ ਤੁਹਾਨੂੰ ਪ੍ਰਚਾਰ ਸੁਣਾਇਆ ਹੈ, ਉਹੀਓ ਤੁਹਾਡਾ ਆਗੂਆ ਹੈ। ਅਸੀਂ ਕਈ ਵਾਰੀ ਸੋਚ ਜਾਂਦੇ ਆ ਭਈ ਸੰਗਤੀ ਕਰਾਉਣੀ ਹੈ, ਇੱਥੇ ਕੋਲ ਦਾ ਪਾਸਟਰ, ਇਹਨੂੰ ਬੁਲਾ ਕੇ ਦੁਆ ਕਰਾ ਲੈਣੇ ਆ। ਨਹੀਂ, ਆਗੂਆ, ਆਪਣੇ ਕਦੀ ਆਗੂਆਂ ਨੂੰ ਚੇਤੇ ਰੱਖਣਾ ਸਾਡੇ ਲਈ ਜ਼ਰੂਰੀ ਹੈ। ਜਿਸੇ ਵੀ ਚਰਚ ਵਿੱਚ ਤੁਸੀਂ ਜਾਂਦੇ ਹੋ, ਜਿਸ ਪਾਸਟਰ ਨਾਲ ਤੁਹਾਡਾ ਔਰ ਜਿਸ ਨਾਲ ਵੀ ਤੁਸੀਂ ਅਟੈਚ ਹੋ, ਆਪਣੇ ਆਗੂ ਤੋਂ ਬਿਨਾਂ ਕਦੀ ਵੀ ਕਦਮ ਨਹੀਂ ਉਠਾਉਣਾ। ਤਾਂ ਪਰਮੇਸ਼ਰ ਦਾ ਕਲਾਮ ਦੱਸਦਾ ਹੈ, ਉਹ ਆਗੂਆ ਜਦੋਂ ਵੀ ਤੁਹਾਨੂੰ ਪਰੇਸ਼ਾਨੀ ਹੁੰਦੀ ਏ, ਦੁੱਖ ਹੁੰਦਾ, ਮੁਸੀਬਤ ਹੁੰਦੀ ਏ, ਉਹ ਆਗੂਆ ਜਿਹੜਾ ਤੁਹਾਡੇ ਦੁੱਖ ਵਿੱਚ ਵੀ ਸ਼ਾਮਲ ਹੈ, ਸੁੱਖ ਵਿੱਚ ਵੀ ਸ਼ਾਮਲ ਹੈ, ਗਮੀ ਵਿੱਚ ਵੀ ਸਾਥ ਦਿੰਦਾ ਹੈ ਔਰ ਖੁਸ਼ੀ ਵਿੱਚ ਵੀ ਤੁਹਾਡੇ ਨਾਲ ਸਾਥ ਦਿੰਦਾ ਹੈ। ਹਾਲੇਲੂਇਆ। ਉਹ ਆਗੂਆ ਹੈ। ਆਗੂਏ ਤਾਂ ਬਹੁਤ ਬਣੀ ਫਿਰਦੇ ਹਨ, ਲੇਕਿਨ ਆਗੂਏ ਦਾ ਉਦੋਂ ਪਤਾ ਲੱਗਦਾ ਹੈ ਜਦੋਂ ਦੁੱਖ ਵਿੱਚ ਸਾਡੇ ਨਾਲ ਸਾਥ ਦਿੰਦਾ ਹੈ ਔਰ ਮੁਸੀਬਤ ਦੇ ਵੇਲੇ ਸਾਡੇ ਨਾਲ ਜਦੋਂ ਖੜਦਾ ਹੈ, ਉਦੋਂ ਪਤਾ ਲੱਗਦਾ ਆਗੂਆ ਕੌਣ ਹੈ। ਸੰਸਾਰ ਵਿੱਚ ਬਹੁਤ ਪਾਸਟਰ ਹਨ, ਬਹੁਤ ਰੱਬ ਦੇ ਸੇਵਕ ਹਨ, ਬਹੁਤ ਦਾਸ ਹਨ, ਲੇਕਿਨ ਆਗੂਏ ਤੋਂ ਬਿਨਾਂ ਕਦੀ ਵੀ ਕੰਮ ਅੱਗੇ ਵਧ ਨਹੀਂ ਸਕਦਾ। ਆਗੂਆ। ਹੁਣ ਇਹ ਦੇਖੋ, ਜਦੋਂ ਆਗੂਆ ਪਹਿਲੇ ਨੰਬਰ ਤੇ, ਮੈਂ ਤੁਹਾਨੂੰ ਇਹ ਦੱਸਦਾ ਹਾਂ, ਕਈ ਵਾਰੀ ਆਪਣੇ ਆਗੂ ਨੂੰ ਛੱਡ ਕੇ ਦੂਜਾ ਪਾਸਟਰ, ਤੀਜਾ ਪਾਸਟਰ, ਚਾਰਵਾਂ ਪਾਸਟਰ ਬਦਲਦੇ ਆ। ਮਲੂਕ ਸਲੂਕ ਵਾਲੀਏ ਨੇ ਭਜਨ ਬੋਲਿਆ, ਕਹਿੰਦੇ ਪਰ ਉਹਨੇ ਕੀ ਬੋਲਿਆ? ਕਹਿੰਦਾ ਚਰਚ ਬਦਲਿਆਂ ਨਹੀਂ ਬਰਕਤ ਮਿਲਣੀ, ਮਿਲਣੀ ਨਿਹਚਾ ਨਾਲ। 50 ਤੁਸੀਂ ਪਾਸਟਰ ਬਦਲ ਦਓ, 50 ਤੁਸੀਂ ਚਰਚਾਂ ਬਦਲ ਦਓ, ਲੇਕਿਨ ਜੇ ਤੁਸੀਂ ਆਖੋ ਸਾਨੂੰ ਇੱਕੋ ਝਟਕੇ ਵਿੱਚ ਬਰਕਤ ਮਿਲ ਜਾਏ, ਇੱਕੋ ਝਟਕੇ ਵਿੱਚ ਅਸੀਂ ਚੰਗੇ ਹੋ ਜਾਈਏ, ਇੱਕੋ ਝਟਕੇ ਵਿੱਚ ਅਸੀਂ ਆਸ਼ੀਸ਼ ਨੂੰ ਹਾਸਲ ਕਰ ਲਈਏ, ਇਹ ਕਦੀ ਵੀ ਹੋ ਨਹੀਂ ਸਕੇਗਾ। ਹਾਲੇਲੂਇਆ। ਜਿੰਨਾ ਤੱਕ ਤੁਸੀਂ ਆਪਣੇ ਆਗੂ ਨੂੰ ਚੇਤੇ ਨਹੀਂ ਰੱਖ ਸਕਦੇ। ਆਗਿਆਕਾਰੀ ਤੇ ਵਫਾਦਾਰੀ, ਇਹ ਸਾਡੇ ਜੀਵਨ ਵਿੱਚ ਹੋਣੀ ਜ਼ਰੂਰੀ ਹੈ। ਅੱਜ ਅਸੀਂ ਇਸ ਜਗ੍ਹਾ ਖੜੇ ਆ, ਜੋ ਸਾਡਾ ਸੀਨੀਅਰ ਔਰ ਪਾਸਟਰ ਜੀ ਹੈ, ਉਸਤਾਦ ਜੀ ਹੈ, ਔਰ ਗੁਰੂਸਰ ਮੰਡੀ ਕੋਲ ਪਿੰਡ ਹਮਦਾਨਾ, ਪਾਸਟਰ ਮੰਗੇਸ਼ ਜੀ, ਅੱਜ ਉਸ ਦੀਆਂ ਦੁਆਵਾਂ ਦੇ ਦੁਆਰੇ ਅਸੀਂ ਇਸ ਜਗ੍ਹਾ ਖੜੇ ਆ ਤੇ ਉਸ ਦੀ ਸਿੱਖਿਆ ਦੇ ਦੁਆਰੇ ਅਸੀਂ ਚੱਲੀ ਜਾਂਦੇ ਆ। ਹਾਲੇਲੂਇਆ। ਆਗੂਆ, ਬਾਈਬਲ ਬਿਆਨ ਕਹਿੰਦੀ ਹੈ, ਜਦੋਂ ਆਉਣ ਵਾਲਾ ਸਮਾਂ ਆਏਗਾ, ਬਹੁਤ ਸਾਰੇ ਝੂਠੇ ਨਬੀ ਉੱਠਣਗੇ, ਰੰਗ ਰੰਗ ਦੀ ਸਿੱਖਿਆ ਦੇਣਗੇ, ਇੱਥੋਂ ਤੀਕਰ ਤੁਹਾਨੂੰ ਵੱਡੇ ਵੱਡੇ ਚਮਤਕਾਰ ਕਰਕੇ ਦਿਖਾਉਣਗੇ, ਇੱਥੋਂ ਤੀਕਰ ਉਹ ਮੁਰਦਿਆਂ ਨੂੰ ਵੀ ਜੀਂਦੇ ਕਰਕੇ ਦਿਖਾਉਣਗੇ, ਇੱਥੋਂ ਤੀਕਰ ਕਹਿਣਗੇ, ਆਓ ਤੁਹਾਨੂੰ ਯਿਸੂ ਮਸੀਹ ਦਿਖਾਈਏ, ਲੇਕਿਨ ਤੁਸੀਂ ਉਹਦੇ ਉੱਤੇ ਅਮਲ ਨਹੀਂ ਕਰਨਾ, ਉਹਦੇ ਉੱਤੇ ਵਿਸ਼ਵਾਸ ਨਹੀਂ ਕਰਨਾ। ਵਿਸ਼ਵਾਸ ਕਰਨਾ ਤਾਂ ਪਰਮੇਸ਼ਰ ਦੇ ਵਚਨ ਉੱਤੇ ਵਿਸ਼ਵਾਸ ਕਰਨਾ। ਹਾਲੇਲੂਇਆ। ਜਿਹੜਾ ਤੁਹਾਨੂੰ ਸਦੀਵਕ ਜੀਵਨ ਦੇ ਸਕਦਾ ਹੈ। ਪਰਮੇਸ਼ਰ ਦੇ ਕਲਾਮ ਵਿੱਚ ਲਿਖਿਆ।